ਆ ਜਿਹੜੀ ਆ ਗੱਡੀ ਇੱਥੋਂ ਟੋ ਕਰਕੇ ਲੈ ਕੇ ਜਾ ਰਹੇ, ਇਕੱਲੀ ਟੀ ਪਾ ਦਿੱਤੀ ਗਈ ਆ। ਟੀ ਦਾ ਮਤਲਬ ਕਿ ਟ੍ਰੈਫਿਕ ਪੁਲਿਸ। ਆਪਣੇ ਵੀ ਯਾਦ ਰੱਖੋ, ਬਾਈ ਚਾਂਸ ਤੁਸੀਂ ਜਲੰਧਰ ਆਨੇ ਆ, ਤੁਹਾਡੀ ਗੱਡੀ ਜਿਹੜੀ ਆ ਟੋ ਕਰਕੇ ਲੈ ਕੇ ਗਏ, ਤਾਂ ਜੇ ਕਿਤੇ ਤੁਹਾਨੂੰ ਇਹ ਨਿਸ਼ਾਨ ਮਿਲਿਆ, ਆਹ ਵਾਲਾ ਜਿਹੜਾ ਨਿਸ਼ਾਨ ਤੁਹਾਨੂੰ ਟੀ ਦਾ ਨਿਸ਼ਾਨ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ, ਇਹ ਖਾਸ ਕਰਕੇ ਧਿਆਨ ਰੱਖ ਲਓ। ਬਾਈ ਚਾਂਸ ਤੁਹਾਡੀ ਕਿਸੇ ਵੱਡੇ ਸ਼ਹਿਰ ਦੇ ਵਿੱਚ ਗੱਡੀ ਟੋ ਕਰਕੇ ਕੋਈ ਲੈ ਕੇ ਜਾਂਦਾ, ਜਿੱਥੇ ਤੁਸੀਂ ਗੱਡੀ ਖੜ੍ਹੀ ਕੀਤੀ ਸੀ ਉੱਥੇ ਕੋਈ ਟੋ ਦਾ ਨਿਸ਼ਾਨ ਮਿਲੇ, ਟੀ ਦਾ ਨਿਸ਼ਾਨ ਮਿਲੇ, ਤਾਂ ਇਹਦਾ ਮਤਲਬ ਇਹ ਹੁੰਦਾ ਹੈ ਕਿ ਗੱਡੀ ਜਿਹੜੀ ਹੈ ਤੁਹਾਡੀ ਉਹ ਟ੍ਰੈਫਿਕ ਪੁਲਿਸ ਵਾਲੇ ਜਿਹੜੇ ਆ ਉਠਾ ਕੇ ਲੈ ਗਏ ਆ। ਖਾਸ ਖਿਆਲ ਰੱਖਿਓ, ਇਹ ਤੁਹਾਡੇ ਲਈ ਜਾਣਕਾਰੀ ਜਿਹੜੀ ਹੈ ਬੇਹੱਦ ਜ਼ਰੂਰੀ ਸੀ। ਜਲੰਧਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਕਿ ਆਹ ਗੱਡੀ ਜਿਹੜੀ ਖੜ੍ਹੀ ਹੈ ਰੋਡ ਤੇ, ਰੋਡ ਤੇ ਗੱਡੀ ਖੜ੍ਹੀ ਹੈ ਤੇ ਟੋ ਕਰਨ ਵਾਲੇ ਵੀਰ ਜਿਹੜੇ ਆਏ ਆ। ਤੁਸੀਂ ਟੋ ਕਰਨ ਦਾ ਤਰੀਕਾ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਦਾਂ ਜਿਹੜੀ ਗੱਡੀ ਹੈ ਇਹ ਟੋ ਕੀਤੀ ਜਾ ਰਹੀ ਹੈ। ਮਿੰਟ ਇੱਕ ਲਗਾਇਆ ਬਾਈ ਨੇ ਔਰ ਇਹ ਗੱਡੀ ਜਿਹੜੀ ਚੱਕ ਲਈ ਰਾਸਤੇ ਦੇ ਵਿੱਚ ਖੜ੍ਹੀ। ਇਹਨੂੰ ਸੂਚਨਾ ਦੇਣ ਲਈ ਕਿ ਗੱਡੀ ਕਿਉਂ ਚੱਕੀ ਆ, ਕਿਉਂ ਖੜ੍ਹੀ ਕੀਤੀ ਹੈ, ਇਹਨੂੰ ਸੂਚਨਾ ਦੇਣ ਲਈ ਥੱਲੇ ਇੱਕ ਬਣਾ ਦਿੱਤਾ ਗਿਆ ਹੈ। ਨਾਲ ਪੁਲਿਸ ਮੁਲਾਜ਼ਮ ਵੀ ਨੇ ਔਰ ਇਸ ਤਰ੍ਹਾਂ ਜਿਹੜੀਆਂ ਰਿਕਵਰੀ ਵੈਨ ਜਿਹੜੀ ਆ, ਨਾਲ ਪੁਲਿਸ ਮੁਲਾਜ਼ਮ ਵੀ ਤੁਹਾਨੂੰ ਦਿਖਾਈ ਦੇ ਰਹੇ ਹੋਣੇ ਆ ਕਿ ਨਾਲ ਪੁਲਿਸ ਮੁਲਾਜ਼ਮ ਵੀ, ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਵੀ ਨਾਲ ਨੇ। ਇਸ ਤਰ੍ਹਾਂ ਜਿਹੜੀ ਇਹ ਟੋ ਕੀਤੀ ਜਾ ਰਹੀ ਹੈ ਗੱਡੀ ਔਰ ਪੁਲਿਸ ਮੁਲਾਜ਼ਮ ਨਾਲ ਨੇ। ਸਰ, ਇਹ ਕਿਹਨਾਂ ਦੀ ਗੱਡੀ ਸੀ?
ਕਿਹੜੀ ਗੱਡੀ?
ਇਹ ਵਾਲੀ ਜਿਹੜੀ ਟੋ ਕਰਕੇ ਲੈ ਕੇ ਜਾ ਰਹੇ,
ਸਾਨੂੰ ਪਤਾ ਤੇ ਰੋਡ ਤੇ ਖੜੀ ਆ, ਰੋਂਗ ਪਾਰਕਿੰਗ ਲੈ ਕੇ।
ਰੋਂਗ ਭਰ ਕੇ ਲੈ ਕੇ ਜਾ ਰਹੇ ਆ। ਤੇ ਸਰ ਕੀ ਇਹਨੂੰ ਇਹਨੂੰ ਇਹ
ਅੰਦਰ ਛੱਡ ਕੇ ਚੱਲ ਜਾਂਦੇ, ਪਾਰਕਿੰਗ ਦੇ ਅੰਦਰ ਹੈਗੀ ਆ, ਅੰਦਰ ਲਾਉਂਦੇ ਨਹੀਂਗੇ।
ਹਾਂਜੀ, ਤੇ ਸਰ ਇਹਨੂੰ ਫਿਰ ਕਿੱਦਾਂ ਦੱਸਿਆ ਜਾਊਗਾ ਕਿ ਤੁਹਾਡੀ ਗੱਡੀ ਟੋ ਕਰ ਟੀ ਪਾਤੀ ਆ?
ਉਹ ਟੀ ਪਾਰਕਿੰਗ।
ਟੀ ਪਾਈ ਤੇ ਪਤਾ ਲੱਗ ਜਾਂਦਾ। ਆ ਜਿਹੜੀ ਆ ਗੱਡੀ ਇੱਥੋਂ ਟੋ ਕਰਕੇ ਲੈ ਕੇ ਜਾ ਰਹੇ, ਇਕੱਲੀ ਟੀ ਪਾ ਦਿੱਤੀ ਗਈ ਆ। ਟੀ ਦਾ ਮਤਲਬ ਕਿ ਟ੍ਰੈਫਿਕ ਪੁਲਿਸ। ਆਪਣੇ ਵੀ ਯਾਦ ਰੱਖੋ, ਬਾਈ ਚਾਂਸ ਤੁਸੀਂ ਜਲੰਧਰ ਆਨੇ ਆ, ਤੁਹਾਡੀ ਗੱਡੀ ਜਿਹੜੀ ਆ ਟੋ ਕਰਕੇ ਲੈ ਕੇ ਗਏ, ਤਾਂ ਜੇ ਕਿਤੇ ਤੁਹਾਨੂੰ ਇਹ ਨਿਸ਼ਾਨ ਮਿਲਿਆ, ਆਹ ਵਾਲਾ ਜਿਹੜਾ ਨਿਸ਼ਾਨ ਤੁਹਾਨੂੰ ਟੀ ਦਾ ਨਿਸ਼ਾਨ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ, ਇਹ ਖਾਸ ਕਰਕੇ ਧਿਆਨ ਰੱਖ ਲਓ। ਬਾਈ ਚਾਂਸ ਤੁਹਾਡੀ ਕਿਸੇ ਵੱਡੇ ਸ਼ਹਿਰ ਦੇ ਵਿੱਚ ਗੱਡੀ ਟੋ ਕਰਕੇ ਕੋਈ ਲੈ ਕੇ ਜਾਂਦਾ, ਜਿੱਥੇ ਤੁਸੀਂ ਗੱਡੀ ਖੜ੍ਹੀ ਕੀਤੀ ਸੀ ਉੱਥੇ ਕੋਈ ਟੋ ਦਾ ਨਿਸ਼ਾਨ ਮਿਲੇ, ਟੀ ਦਾ ਨਿਸ਼ਾਨ ਮਿਲੇ, ਤਾਂ ਇਹਦਾ ਮਤਲਬ ਇਹ ਹੁੰਦਾ ਹੈ ਕਿ ਗੱਡੀ ਜਿਹੜੀ ਹੈ ਤੁਹਾਡੀ ਉਹ ਟ੍ਰੈਫਿਕ ਪੁਲਿਸ ਵਾਲੇ ਜਿਹੜੇ ਆ ਉਠਾ ਕੇ ਲੈ ਗਏ ਆ। ਖਾਸ ਖਿਆਲ ਰੱਖਿਓ, ਇਹ ਤੁਹਾਡੇ ਲਈ ਜਾਣਕਾਰੀ ਜਿਹੜੀ ਹੈ ਬੇਹੱਦ ਜ਼ਰੂਰੀ ਸੀ। ਜਲੰਧਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਕਿ ਆਹ ਗੱਡੀ ਜਿਹੜੀ ਖੜ੍ਹੀ ਹੈ ਰੋਡ ਤੇ, ਰੋਡ ਤੇ ਗੱਡੀ ਖੜ੍ਹੀ ਹੈ ਤੇ ਟੋ ਕਰਨ ਵਾਲੇ ਵੀਰ ਜਿਹੜੇ ਆਏ ਆ। ਤੁਸੀਂ ਟੋ ਕਰਨ ਦਾ ਤਰੀਕਾ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਦਾਂ ਜਿਹੜੀ ਗੱਡੀ ਹੈ ਇਹ ਟੋ ਕੀਤੀ ਜਾ ਰਹੀ ਹੈ। ਮਿੰਟ ਇੱਕ ਲਗਾਇਆ ਬਾਈ ਨੇ ਔਰ ਇਹ ਗੱਡੀ ਜਿਹੜੀ ਚੱਕ ਲਈ ਰਾਸਤੇ ਦੇ ਵਿੱਚ ਖੜ੍ਹੀ। ਇਹਨੂੰ ਸੂਚਨਾ ਦੇਣ ਲਈ ਕਿ ਗੱਡੀ ਕਿਉਂ ਚੱਕੀ ਆ, ਕਿਉਂ ਖੜ੍ਹੀ ਕੀਤੀ ਹੈ, ਇਹਨੂੰ ਸੂਚਨਾ ਦੇਣ ਲਈ ਥੱਲੇ ਇੱਕ ਬਣਾ ਦਿੱਤਾ ਗਿਆ ਹੈ। ਨਾਲ ਪੁਲਿਸ ਮੁਲਾਜ਼ਮ ਵੀ ਨੇ ਔਰ ਇਸ ਤਰ੍ਹਾਂ ਜਿਹੜੀਆਂ ਰਿਕਵਰੀ ਵੈਨ ਜਿਹੜੀ ਆ, ਨਾਲ ਪੁਲਿਸ ਮੁਲਾਜ਼ਮ ਵੀ ਤੁਹਾਨੂੰ ਦਿਖਾਈ ਦੇ ਰਹੇ ਹੋਣੇ ਆ ਕਿ ਨਾਲ ਪੁਲਿਸ ਮੁਲਾਜ਼ਮ ਵੀ, ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਵੀ ਨਾਲ ਨੇ।
ਇਸ ਤਰ੍ਹਾਂ ਜਿਹੜੀ ਇਹ ਟੋ ਕੀਤੀ ਜਾ ਰਹੀ ਹੈ ਗੱਡੀ ਔਰ ਪੁਲਿਸ ਮੁਲਾਜ਼ਮ ਨਾਲ ਨੇ। ਸਰ, ਇਹ ਕਿਹਨਾਂ ਦੀ ਗੱਡੀ ਸੀ?
ਕਿਹੜੀ ਗੱਡੀ?
ਇਹ ਵਾਲੀ ਜਿਹੜੀ ਟੋ ਕਰਕੇ ਲੈ ਕੇ ਜਾ ਰਹੇ।
ਸਾਨੂੰ ਪਤਾ ਤੇ ਰੋਡ ਤੇ ਖੜੀ ਆ, ਰੋਂਗ ਪਾਰਕਿੰਗ ਜਾਂਦੇ।
ਰੋਂਗ ਭਰ ਕੇ ਲੈ ਕੇ ਜਾ ਰਹੇ ਆ। ਤੇ ਸਰ, ਕੀ ਇਹਨੂੰ ਇਹਨੂੰ
ਅੰਦਰ ਸੜਕ ਤੇ ਚੱਲ ਜਾਂਦੇ, ਪਾਰਕਿੰਗ ਦੇ ਅੰਦਰ ਹੈਗੀ ਆ, ਅੰਦਰ ਲਾਉਂਦੇ ਨਹੀਂਗੇ।
ਹਾਂਜੀ। ਤੇ ਸਰ, ਇਹਨੂੰ ਫਿਰ ਕਿੱਦਾਂ ਦੱਸਿਆ ਜਾਊਗਾ ਕਿ ਤੁਹਾਡੀ ਗੱਡੀ ਟੋ ਕਰ ਟੀ ਪਾਤੀ ਹੈ, ਟੀ ਪਾਈ ਤੇ ਪਤਾ ਲੱਗ ਜਾਂਦਾ।
ਉਹ ਟੀ ਪਾਰਕਿੰਗ। ਹਾਂਜੀ ਹਾਂਜੀ।